ਸਾਰੇ ਰਲ ਮਿਲ ਕੇ ਹੰਬਲਾ ਮਾਰੀਏ ਤੇ 2027 ਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾ ਕੇ ਪੰਜਾਬ ਦੀ ਬਾਗਡੋਰ ਦੇ ਕੇ ਬਾਹਰ ਵੀ ਕਢਾਵਾਂਗੇ ਤੇ ਵਾਹਿਗੁਰੂ ਮਿਹਰ ਕਰੂਗਾ, ਆਪਾਂ ਜਿੱਤ ਪ੍ਰਾਪਤ ਕਰਾਂਗੇ। ਬਹੁਤ ਦੁਨੀਆ ਦਾ ਅੱਜ ਕੱਲ੍ਹ ਤਮਾਸ਼ਬੀਨ ਬਣ ਗਈ। ਅਸੀਂ ਤਾਂ ਨੌਜਵਾਨਾਂ ਨੂੰ ਬੇਨਤੀ ਕਰਨ ਆਏ ਆ ਇੱਥੇ, ਭਾਈ ਤਮਾਸ਼ਾ ਨਹੀਂ ਦੇਖਣਾ। 1.5 ਸਾਲ ਰਹਿ ਗਿਆ ਤੁਹਾਡੇ ਕੋਲ, ਸਿਰਫ 1.5 ਸਾਲ, ਜੇ ਪੰਜਾਬ ਨੂੰ ਬਚਾਉਣਾ ਆ। ਸਾਰੀ ਰਵਾਇਤੀ ਪਾਰਟੀਆਂ ਤੁਸੀਂ ਵਰਤ ਕੇ ਦੇਖ ਲਈ। ਆ ਬਦਲਾਅ ਵਾਲੇ ਵੀ ਆਏ ਸੀਗੇ, ਆ ਵੀ ਤੁਸੀਂ ਸਾਰਿਆਂ ਨੇ ਦੇਖ ਲਏ ਕਿਹੜੇ ਬਦਲਾਅ ਇਹਨਾਂ ਨੇ ਕੀਤੇ ਨੇ। ਬਦਲਾਅ ਬਦਲੂ ਵਾਲੇ ਨਹੀਂ ਹੈਗੇ, ਤਾਂ ਬਦਲੇ ਵਾਲੇ ਨੇ। ਜਿਹੜਾ ਪੰਥ ਦੀ ਗੱਲ ਕਰਦਾ ਆ, ਜਿਹੜੇ ਖੇਤੀ ਦੀ ਗੱਲ ਕਰਦਾ ਆ, ਜਿਹੜਾ ਕੋਈ ਆਪਣੇ ਹੱਕਾਂ ਦੀ ਗੱਲ ਕਰਦਾ, ਉਹ ਤੋਂ ਬਦਲੇ ਲੈਂਦੇ ਨੇ ਇਹ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਦੇ ਨੇ। ਨੌਜਵਾਨਾਂ ਨੂੰ ਬੇਨਤੀ ਕਰਨ ਆਏ ਆ, ਭਾਈ 1.5 ਸਾਲ ਰਹਿ ਗਿਆ, ਮਰਦਾਂ ਵਾਂਗੂ ਮੈਦਾਨ 'ਚ ਆਓ, ਆਪਣੇ ਆਪਣੇ ਫਰਜ਼ ਨਿਭਾਓ, ਆਪਣੇ ਪੰਥ ਨੂੰ ਲੈ ਕੇ, ਆਪਣੇ ਪੰਜਾਬ ਨੂੰ ਲੈ ਕੇ ਸੱਤਾਂ ਦੇ ਵਿੱਚ ਗੱਲਾਂ ਕਰਿਆ ਕਰੋ, ਆਪਣੇ ਬਜ਼ੁਰਗਾਂ ਨੂੰ ਸਮਝਾਇਆ ਕਰੋ ਵੀ ਕਿਵੇਂ ਜਦੋਂ ਸਾਡੀ ਪੰਥ ਦੀ ਸਰਕਾਰ ਹੋਊਗੀ, ਜਦੋਂ ਬਾਣੀ ਤੇ ਚੱਲਣ ਵਾਲੀ ਸਰਕਾਰ ਹੋਊਗੀ, ਉਹ ਸਰਕਾਰ ਹੋਊਗੀ ਜਿਹੜੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਊਗੀ, ਵੀ ਫੇਰ ਆਪਣਾ ਪੰਜਾਬ ਬਚਣਾ ਆ। ਇਹ ਗੱਲਾਂ ਨੌਜਵਾਨੋ ਤੁਸੀਂ ਕਰਨੀਆਂ ਨੇ ਪਿੰਡਾਂ ਦੇ ਅੰਦਰ। ਤੇ 2027 ਦੇ ਅੰਦਰ ਇਹਨਾਂ ਦੋਗਲਿਆਂ ਸਰਕਾਰਾਂ ਦੀਆਂ, ਜਿਹੜੀ ਆਮ ਆਦਮੀ ਪਾਰਟੀ ਵਾਲੇ ਨੇ ਬਾਬਾ ਜੀ, ਇਹਨਾਂ ਦੀ ਜੜ੍ਹਾਂ ਪੁੱਟ ਦਿਓ ਪੰਜਾਬ ਦੇ ਅੰਦਰ। ਔਰ ਇਹੋ ਜਿਹੀ ਜੜ੍ਹਾਂ ਪੁੱਟ ਦਿਓ, ਜਦੋਂ ਅਸੀਂ ਨਾ ਖੇਤ 'ਚ ਕੋਈ ਸਪੇਦਾ ਪੱਟਦੇ ਆ ਨਾ, ਉਹਦੀ ਜੜ੍ਹਾਂ ਵੀ ਪੱਟ ਦਿੰਦੇ ਆ ਵੀ ਭਾਈ ਇਹ ਕਦੇ ਦੁਬਾਰਾ ਜੰਮੇ ਨਾ ਮੇਰੇ ਖੇਤ ਦੇ ਅੰਦਰ। ਇਹੋ ਜਿਹਾ ਕੰਮ ਕਰਦੇ ਹੋ ਇਹਨਾਂ ਦਾ। ਇਹ ਦਿੱਲੀ ਦੇ ਦੱਲੇ, ਇਹਨਾਂ ਨੇ ਨਾਸ ਕਰਤਾ 3 ਸਾਲ ਦੇ ਅੰਦਰ। ਜਦੋਂ ਵੀ ਇਹ ਪਿੰਡਾਂ ਦੇ ਅੰਦਰ ਆਉਂਦੇ ਨੇ, ਨੌਜਵਾਨੋ, ਇਹਨਾਂ ਨੂੰ ਕੁਐਸਚਨ ਕਰਿਆ ਕਰੋ। ਕੋਈ ਕੁਐਸਚਨ ਕਰਨ ਦੇ ਕਿਸੇ ਨੂੰ ਜੇਲ੍ਹ ਨਹੀਂ ਹੁੰਦੀ, ਔਰ ਜੇ ਹੋ ਵੀ ਗਈ, ਮਰ ਵੀ ਜਾਇਆ ਕਰਦੇ ਨੇ ਜੇਲ੍ਹਾਂ ਦੇ ਅੰਦਰ। ਪਰ ਇਹਨਾਂ ਨੂੰ ਕੁਐਸਚਨ ਕਰਨੇ ਨੇ, ਕੁਐਸਚਨ ਕਰ ਕਰਕੇ ਭਜਾਉਣੇ ਨੇ। ਪੁੱਛਣਾ ਇਹਨਾਂ ਨੂੰ ਵੀ ਤੁਸੀਂ ਪੰਥ ਨਾਲ ਗੱਦਾਰੀ ਕੀਤੀ, ਸਾਡੇ ਨੌਜਵਾਨਾਂ ਨੂੰ ਤੁਸੀਂ ਜੇਲ੍ਹਾਂ ਦੇ ਅੰਦਰ ਡੱਕਿਆ, ਠੀਕ ਹੈ, ਤੁਸੀਂ ਸਾਡੇ ਕਿਸਾਨੀ ਵਾਲੇ ਧਰਨੇ ਚੁਕਾਏ। ਬਾਬੇ ਨਾਨਕ ਦੀ ਖੇਤੀ ਦਾ ਐਡਾ ਵੱਡਾ ਅੰਦੋਲਨ ਸੀਗਾ ਐਮਐਸਪੀ ਨੂੰ ਲੈ ਕੇ, ਜਿਸ ਅੰਦੋਲਨ ਨੇ, ਜਿਸ ਐਮਐਸਪੀ ਨੇ ਸਾਨੂੰ ਹੋਰ ਵੱਡੇ ਸੰਘਰਸ਼ਾਂ ਵਾਲੇ ਰਾਹ ਤੇ ਤੋਰਨਾ ਸੀਗਾ, ਤੁਸੀਂ ਉਹਨੂੰ ਉੱਥੋਂ ਚੁਕਾਇਆ। ਬੀਜੇਪੀ ਦੀ ਇੰਨੀ ਹਿੰਮਤ ਨਹੀਂ ਹੋਈ ਸੀਗੀ ਜਦੋਂ ਅਸੀਂ ਦਿੱਲੀ ਦੇ ਬਾਰਡਰਾਂ ਤੇ ਸੀਗੇ ਵੀ ਉਹ ਹੱਥ ਪਾ ਜੇ ਸਾਡੇ ਧਰਨੇ ਨੂੰ। ਇਹ ਸਾਰੇ ਕੁਐਸਚਨ ਕਰਨੇ ਨੇ, ਕੁਐਸਚਨ ਕਰ ਕਰਕੇ ਭਜਾਉਣੇ ਨੇ ਬਾਬਾ ਜੀ ਇਹ ਸਾਰੇ ਦੇ ਸਾਰੇ। ਆਹੀ ਬੇਨਤੀ ਤੁਹਾਡੇ ਅੱਗੇ ਲੈ ਕੇ ਆਏ ਆ, ਹਰਿਆਣੇ ਤੋਂ ਲੈ ਕੇ ਆਏ ਆ ਵੀ ਭਾਈ ਆ ਪੰਜਾਬ ਨੂੰ ਬਚਾਉਣਾ ਆ, ਆ ਪੰਥ ਨੂੰ ਬਚਾਉਣਾ, ਬਾਬੇ ਨਾਨਕ ਦੀ ਖੇਤੀ ਨੂੰ ਬਚਾਉਣਾ ਆ, ਸਾਰੇ ਰਲ ਮਿਲ ਕੇ ਹੰਬਲਾ ਮਾਰੀਏ ਤੇ 2027 ਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾ ਕੇ ਪੰਜਾਬ ਦੀ ਬਾਗਡੋਰ ਦੇ ਕੇ ਬਾਹਰ ਵੀ ਕਢਾਵਾਂਗੇ ਤੇ ਵਾਹਿਗੁਰੂ ਮਿਹਰ ਕਰੂਗਾ, ਆਪਾਂ ਜਿੱਤ ਪ੍ਰਾਪਤ ਕਰਾਂਗੇ। ਸਤਿ ਸ੍ਰੀ ਅਕਾਲ। ਬਾਕੀ ਨਿਮਾਣੇ ਜਿਹੇ ਬੱਚੇ ਆ ਜੀ, ਕੋਈ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਮਾਫੀ ਹੋਗਾ।